ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ ਦੇ ਲੋਕ ਚੰਡੀਗੜ੍ਹ ਜਾਣ ਬਾਰੇ ਸੋਚਦੇ ਨੇ ਤਾਂ ਲੁਧਿਆਣਾ ਦੇ ਵਿੱਚ ਜਿਹੜਾ ਨਹਿਰ ਵਾਲਾ ਬਾਈਪਾਸ ਹੈ, ਉੱਥੋਂ ਜਾਂਦੇ ਨੇ। ਈਵਨ ਕਿ ਲੁਧਿਆਣਾ ਦੇ ਲੋਕ ਵੀ ਚੰਡੀਗੜ੍ਹ ਉਸ ਰਸਤੇ ਤੋਂ ਬਹੁਤ ਜਾਂਦੇ ਨੇ। ਪਰ ਜਦੋਂ ਉਹ ਦੋਰਾਹੇ ਪਹੁੰਚਦੇ ਨੇ, ਦੋਰਾਹੇ ਤੋਂ ਲੈ ਕੇ ਜਿੱਥੇ ਤੱਕ ਉਹ ਫਲਾਈਓਵਰ ਹੈ ਤਿੰਨ ਕਿਲੋਮੀਟਰ, ਤਾਂ ਉਹਦਾ ਪੰਜਾਬ ਸਰਕਾਰ ਮੁਰਦਾਬਾਦ ਕਰਦੇ ਹੀ ਕਰਦੇ, ਉਹਨਾਂ ਦੀਆਂ ਗੱਡੀਆਂ ਵੀ ਕਰਨ ਲੱਗ ਜਾਂਦੀਆਂ। ਗੋਡੇ ਗੋਡੇ ਟੋਏ ਪਏ ਹੋਏ ਆ। ਤਿੰਨ ਸਾਲ ਦੇ ਵਿੱਚ ਕਦੀ ਵੀ ਇਹ ਸੜਕ ਨਹੀਂ ਬਣਾਈ ਗਈ। ਨਾ ਉੱਥੋਂ ਦੇ ਐਮਐਲਏ ਜਿਹੜੇ ਲੋਕਲ ਨੇ ਗਿਆਸਪੁਰਾ ਜੀ, ਉਹਨਾਂ ਨੇ ਸੋਚਿਆ, ਨਾ ਪੰਜਾਬ ਸਰਕਾਰ ਨੇ ਕਦੀ ਸੋਚਿਆ। ਤੇ ਨਾਲ ਹੀ ਉੱਥੇ ਇੱਕ ਰੇਲਵੇ ਕ੍ਰਾਸਿੰਗ ਪੈਂਦੀ ਹੈ, ਉਹਦੀ ਐਨਓਸੀ ਦੇਣੀ ਹੈ ਪੰਜਾਬ ਦੀ ਸਰਕਾਰ ਨੇ, ਤਾਂ ਤਿੰਨ ਸਾਲਾਂ 'ਚ ਉਹ ਐਨਓਸੀ ਨਹੀਂ ਦਿੱਤੀ ਗਈ। ਜਿਹੜੇ ਸਾਡੇ ਕੇਂਦਰੀ ਮੰਤਰੀ ਨੇ ਰਵਨੀਤ ਸਿੰਘ ਬਿੱਟੂ ਜੀ, ਉਹਨਾਂ ਨੇ ਮੁੱਖ ਮੰਤਰੀ ਨੂੰ ਪੰਜ ਵਾਰ ਚਿੱਠੀ ਲਿਖ ਚੁੱਕੇ ਨੇ ਕਿ ਭਾਈ ਐਨਓਸੀ ਦੇ ਦਿਓ, ਜਿਹੜਾ ਉਹ ਰੇਲਵੇ ਦਾ ਹਿੱਸਾ ਹੈ ਉਹ ਤਾਂ ਬਣਾਉਣਾ ਹੀ ਬਣਾਉਣਾ ਹੈ, ਜਿਹੜਾ ਫਲਾਈਓਵਰ ਹੈ ਜਿਹਦਾ ਪੈਸਾ ਹੈ ਨਹੀਂ ਪੰਜਾਬ ਸਰਕਾਰ ਕੋਲ, ਉੱਤੇ ਸੱਤਰ ਕਰੋੜ ਰੁਪਇਆ ਲੱਗਣਾ ਹੈ, ਉਹ ਵੀ ਕੇਂਦਰ ਦੀ ਸਰਕਾਰ ਰੇਲਵੇ ਮਹਿਕਮਾ ਲਾ ਦੂਗਾ ਤਾਂ ਜੋ ਲੋਕਾਂ ਨੂੰ ਸੁੱਖ ਸਹੂਲਤ ਹੋ ਜੇ। ਪਰ ਪੰਜ ਵਾਰ ਚਿੱਠੀ ਲਿਖਣ ਦੇ ਬਾਅਦ ਵੀ, ਹੁਣ ਵੀ ਛੱਬੀ ਜੂਨ ਨੂੰ ਚਿੱਠੀ ਲਿਖੀ ਹੈ, ਕੋਈ ਜਵਾਬ ਨਹੀਂ, ਕੋਈ ਐਨਓਸੀ ਨਹੀਂ, ਕੋਈ ਕੁਝ ਨਹੀਂ ਕੀਤਾ ਗਿਆ। ਅਸੀਂ ਮੰਗ ਕਰਦੇ ਹਾਂ, ਕੱਲ ਗਿਆਸਪੁਰਾ ਜੀ ਨੇ ਧਰਨਾ ਲਾਇਆ ਸੀ, ਕਹਿੰਦੇ ਐਨਓਸੀ ਜਾਰੀ ਕਰਤੀ। ਅਸੀਂ ਚੈਲੰਜ ਕਰਦੇ ਹਾਂ ਉਹਨਾਂ ਨੂੰ, ਮੁੱਖ ਮੰਤਰੀ ਪੰਜਾਬ, ਪੀਡਬਲਯੂਡੀ ਮੰਤਰੀ ਈਟੀਓ ਸਾਹਿਬ, ਗਿਆਸਪੁਰਾ ਸਾਹਿਬ ਜਾਂ ਜਿਹੜੇ ਪ੍ਰਿੰਸੀਪਲ ਸੈਕਟਰੀ ਆ ਪੀਡਬਲਯੂਡੀ ਦੇ, ਉਹ ਚਿੱਠੀ ਦਿਖਾ ਦੇਣ, ਉਹ ਐਨਓਸੀ ਦਿਖਾ ਦੇਣ ਜਿਹਦੇ 'ਚ ਸ਼ਰਤਾਂ ਨਾ ਲਾਈਆਂ ਗਈਆਂ ਹੋਣ। ਇਹ ਸ਼ਰਤ ਕੀ ਲਾਉਂਦੇ ਪਏ ਨੇ ਕਿ ਜਿਹੜਾ ਤੀਹ ਕਰੋੜ ਰੁਪਇਆ ਉਹ ਜਿਹੜੀ ਕੰਪਨੀ ਨੇ ਸੜਕ ਬਣਾਈ ਹੈ ਸਾਰੀ, ਉਹਦੀ ਦੇਣਦਾਰੀ ਪੰਜਾਬ ਸਰਕਾਰ ਨੇ ਦੇਣੀ ਆ, ਉਹਨੂੰ ਮੁਆਵਜ਼ਾ, ਉਹਦਾ ਕੋਰਟ 'ਚ ਕੇਸ ਪਿਆ। ਕਹਿੰਦੇ ਸੱਤਰ ਕਰੋੜ ਤਾਂ ਲਾਉਣਾ ਹੀ ਲਾਉਣਾ, ਉਹ ਤੀਹ ਕਰੋੜ ਰੁਪਇਆ ਵੀ ਉਸ ਕੰਪਨੀ ਨੂੰ ਕੇਂਦਰ ਸਰਕਾਰ ਦੇਵੇ ਜਿਹੜੀ ਕਿ ਪੰਜਾਬ ਸਰਕਾਰ ਦੀ ਜੁਰੀਡਿਕਸ਼ਨ ਦਾ ਪਾਰਟ ਹੈ। ਮੈਨੂੰ ਦੱਸੋ ਕਿ ਐਨਓਸੀਆਂ ਤੁਸੀਂ ਨਹੀਂ ਦੇਣੀਆਂ, ਜੇ ਕੋਈ ਕੇਂਦਰ ਸਰਕਾਰ ਪ੍ਰੋਜੈਕਟ ਇੱਥੇ ਕੰਮ ਲਿਆਉਂਦੀ ਆ, ਕੰਮ ਕਰਨਾ ਚਾਹੁੰਦੀ ਆ, ਉਹਦੀ ਐਨਓਸੀ ਤੁਸੀਂ ਨਹੀਂ ਦੇਣੀ, ਤਾਂ ਪੰਜਾਬ ਸਰਕਾਰ ਕਰਦੀ ਕੀ ਪਈ ਆ? ਤੁਸੀਂ ਕੱਲ ਅੱਜ ਅੱਜ ਹੀ ਪੈਂਤੀ ਸੌ ਕਰੋੜ ਰੁਪਏ ਦਾ ਨਵਾਂ ਕਰਜ਼ਾ ਲੈ ਰਹੇ ਹੋ, ਉਹ ਚ ਪੈਂਤੀ ਕਰੋੜ ਉਹਨਾਂ ਨੂੰ ਦੇ ਦਿਓ ਭਾਈ, ਜਿਹੜਾ ਉਹਨਾਂ ਦਾ ਹੱਕ ਪਿਆ, ਕੋਰਟ 'ਚ ਕੇਸ ਚੱਲਦੇ ਪਿਆ, ਜਿੱਥੇ ਮੰਨੇ ਹੋਏ ਹੋ, ਉਹ ਕੇਂਦਰ ਸਰਕਾਰ ਕਿਉਂ ਦਵੇ? ਸੋ ਅਸੀਂ ਚੈਲੰਜ ਕਰਦੇ ਹਾਂ, ਮਾਫੀ ਮੰਗੀ ਜਾਵੇ ਜਿਹੜਾ ਝੂਠ ਪਰੋਸਿਆ ਗਿਆ, ਤੇ ਇਮੀਡੀਏਟਲੀ ਐਨਓਸੀ ਜਾਰੀ ਕੀਤੀ ਜਾਵੇ ਤਾਂ ਜੋ ਲੋਕ ਸੌਖੇ ਹੋ ਕੇ ਜਿਹੜਾ ਨਹਿਰੀ ਬਾਈਪਾਸ ਆ ਸਾਡਾ, ਉੱਥੋਂ ਲੰਘ ਕੇ ਚੰਡੀਗੜ੍ਹ ਜਾ।